ਸਭ ਤੋਂ ਪਹਿਲਾਂ ਨਹੀਂ ਨਹੀਂ ਇੱਕ ਸਰ ਸਵਾਲ ਤੁਹਾਡੇ ਹਲਕੇ ਦੇ ਨਾਲ ਜੁੜਿਆ ਹੋਇਆ ਹੈ, ਕਾਂਗਰਸੀ ਆਗੂ ਵੱਲੋਂ ਸਵਾਲ ਖੜੇ ਕੀਤੇ ਗਏ, ਕਿੰਤੂ ਪਰੰਤੂ ਕੀਤੇ ਗਏ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੀ ਚੋਣ ਜਿਹੜੀ ਆ ਹੁਣ ਥੋੜ੍ਹੀ ਦੇਰ ਤੱਕ ਹੋਏਗੀ। ਚਾਰ ਹਾਂ, ਉਹ ਤੇ ਉਹਨਾਂ ਦਾ ਕੰਮ ਹੈ ਸਵਾਲ ਖੜੇ ਕਰਨਾ, ਸਾਡਾ ਕੰਮ ਹੈ ਕੰਮ ਕਰਨਾ ਜੀ। ਤੇ ਅਸੀਂ ਬੜੀ ਤਨਦੇਹੀ ਦੇ ਨਾਲ ਕੰਮ ਕਰੀ ਜਾਂਦੇ ਆ, ਹੌਲੀ ਹੌਲੀ ਰਫਤਾਰ ਦੇ ਨਾਲ ਕਦਮ ਕਦਮ ਅੱਗੇ ਵੱਧਦੇ ਜਾਂਦੇ ਹਾਂ। ਅੱਜ ਪ੍ਰਧਾਨ ਦੀ ਚੋਣ ਹੋਵੇਗੀ, ਆਪੇ ਸਾਰੀ ਦੁਨੀਆ ਨੂੰ ਪਤਾ ਲੱਗ ਜੂਗਾ।
ਇੱਕ ਪ੍ਰਕਿਰਿਆ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾਂਦੇ ਆ, ਕਿਸ ਤਰੀਕੇ ਦਾ?
ਪਰ ਕਿਰਿਆ ਪ੍ਰਕਿਰਿਆ ਉਹਨਾਂ ਦੇ ਹਮੇਸ਼ਾ ਹੀ ਭਾਵੇਂ ਜੋ ਚੰਗੇ ਤੋਂ ਚੰਗਾ ਕੰਮ ਕਰੀਏ, ਉਹਨਾਂ ਨੇ ਵਿਰੋਧਤਾ ਹੀ ਕਰਨੀ ਹੁੰਦੀ ਹੈ। ਉਹਨਾਂ ਦੀ ਸਾਨੂੰ ਕੋਈ ਪਰਵਾਹ ਨਹੀਂ ਗੀ।
ਯਾਨੀ ਕਿ ਅੱਜ ਜਿਹੜਾ ਵੀ ਪ੍ਰਧਾਨ ਮਿਲੇਗਾ ਉਹਦੇ ਨਾਲ ਅਕਾਲੀ ਦਲ ਨੂੰ ਮਜ਼ਬੂਤੀ ਮਿਲੇਗੀ।
ਚੜ੍ਹਦੀ ਕਲਾ ਹੋਏਗੀ, ਚੜ੍ਹਦੀ ਕਲਾ।
ਤਾਂ ਬਿਲਕੁਲ ਇਹ ਸਭ ਤੋਂ ਪਹਿਲਾਂ ਨਹੀਂ ਨਹੀਂ ਇੱਕ ਸਰ ਸਵਾਲ ਤੁਹਾਡੇ ਹਲਕੇ ਦੇ ਨਾਲ ਜੁੜਿਆ ਹੋਇਆ ਹੈ, ਕਾਂਗਰਸੀ ਆਗੂ ਵੱਲੋਂ ਸਵਾਲ ਖੜੇ ਕੀਤੇ ਗਏ, ਕਿੰਤੂ ਪਰੰਤੂ ਕੀਤੇ ਗਏ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਸਤਾਈ ਦੀ ਚੋਣ ਜਿਹੜੀ ਆ ਹੁਣ ਥੋੜ੍ਹੀ ਦੇਰ ਤੱਕ ਹੋਏਗੀ। ਚਾਰ ਹਾਂ, ਉਹ ਤੇ ਉਹਨਾਂ ਦਾ ਕੰਮ ਹੈ ਸਵਾਲ ਖੜੇ ਕਰਨਾ, ਸਾਡਾ ਕੰਮ ਹੈ ਕੰਮ ਕਰਨਾ ਜੀ। ਤੇ ਅਸੀਂ ਬੜੀ ਤਨਦੇਹੀ ਦੇ ਨਾਲ ਕੰਮ ਕਰੀ ਜਾਂਦੇ ਆ, ਹੌਲੀ ਹੌਲੀ ਰਫਤਾਰ ਦੇ ਨਾਲ ਕਦਮ ਕਦਮ ਅੱਗੇ ਵੱਧਦੇ ਜਾਂਦੇ ਹਾਂ। ਅੱਜ ਪ੍ਰਧਾਨ ਦੀ ਚੋਣ ਹੋਵੇਗੀ, ਆਪੇ ਸਾਰੀ ਦੁਨੀਆ ਨੂੰ ਪਤਾ ਲੱਗ ਜੂਗਾ।
ਇੱਕ ਪ੍ਰਕਿਰਿਆ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾਂਦੇ ਆ, ਕਿਸ ਤਰੀਕੇ ਦਾ?
ਪਰ ਕਿਰਿਆ ਪ੍ਰਕਿਰਿਆ ਉਹਨਾਂ ਦੇ ਹਮੇਸ਼ਾ ਹੀ ਭਾਵੇਂ ਜੋ ਚੰਗੇ ਤੋਂ ਚੰਗਾ ਕੰਮ ਕਰੀਏ, ਉਹਨਾਂ ਨੇ ਵਿਰੋਧਤਾ ਹੀ ਕਰਨੀ ਹੁੰਦੀ ਹੈ। ਉਹਨਾਂ ਦੀ ਸਾਨੂੰ ਕੋਈ ਪਰਵਾਹ ਨਹੀਂ ਗੀ।
ਯਾਨੀ ਕਿ ਅੱਜ ਜਿਹੜਾ ਵੀ ਪ੍ਰਧਾਨ ਮਿਲੇਗਾ ਉਹਦੇ ਨਾਲ ਅਕਾਲੀ ਦਲ ਨੂੰ ਮਜ਼ਬੂਤੀ ਮਿਲੇਗੀ।
ਚੜ੍ਹਦੀ ਕਲਾ ਹੋਏਗੀ, ਚੜ੍ਹਦੀ ਕਲਾ।
ਤਾਂ ਬਿਲਕੁਲ ਇਹ ਸਭ ਤੋਂ ਪਹਿਲਾਂ ਨਹੀਂ ਨਹੀਂ ਇੱਕ ਸਰ ਸਵਾਲ ਤੁਹਾਡੇ ਹਲਕੇ ਦੇ ਨਾਲ ਜੁੜਿਆ ਹੋਇਆ ਹੈ, ਕਾਂਗਰਸੀ ਆਗੂ ਵੱਲੋਂ ਸਵਾਲ ਖੜੇ ਕੀਤੇ ਗਏ, ਕਿੰਤੂ ਪਰੰਤੂ ਕੀਤੇ ਗਏ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਸਤਾਈ ਦੀ ਚੋਣ ਜਿਹੜੀ ਆ ਹੁਣ ਥੋੜ੍ਹੀ ਦੇਰ ਤੱਕ ਹੋਏਗੀ। ਚਾਰ ਹਾਂ, ਉਹ ਤੇ ਉਹਨਾਂ ਦਾ ਕੰਮ ਹੈ ਸਵਾਲ ਖੜੇ ਕਰਨਾ, ਸਾਡਾ ਕੰਮ ਹੈ ਕੰਮ ਕਰਨਾ ਜੀ। ਤੇ ਅਸੀਂ ਬੜੀ ਤਨਦੇਹੀ ਦੇ ਨਾਲ ਕੰਮ ਕਰੀ ਜਾਂਦੇ ਆ, ਹੌਲੀ ਹੌਲੀ ਰਫਤਾਰ ਦੇ ਨਾਲ ਕਦਮ ਕਦਮ ਅੱਗੇ ਵੱਧਦੇ ਜਾਂਦੇ ਹਾਂ। ਅੱਜ ਪ੍ਰਧਾਨ ਦੀ ਚੋਣ ਹੋਵੇਗੀ, ਆਪੇ ਸਾਰੀ ਦੁਨੀਆ ਨੂੰ ਪਤਾ ਲੱਗ ਜੂਗਾ।
ਇੱਕ ਪ੍ਰਕਿਰਿਆ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾਂਦੇ ਆ, ਕਿਸ ਤਰੀਕੇ ਦਾ?
ਪਰ ਕਿਰਿਆ ਪ੍ਰਕਿਰਿਆ ਉਹਨਾਂ ਦੇ ਹਮੇਸ਼ਾ ਹੀ ਭਾਵੇਂ ਜੋ ਚੰਗੇ ਤੋਂ ਚੰਗਾ ਕੰਮ ਕਰੀਏ, ਉਹਨਾਂ ਨੇ ਵਿਰੋਧਤਾ ਹੀ ਕਰਨੀ ਹੁੰਦੀ ਹੈ। ਉਹਨਾਂ ਦੀ ਸਾਨੂੰ ਕੋਈ ਪਰਵਾਹ ਨਹੀਂ ਗੀ।
ਯਾਨੀ ਕਿ ਅੱਜ ਜਿਹੜਾ ਵੀ ਪ੍ਰਧਾਨ ਮਿਲੇਗਾ ਉਹਦੇ ਨਾਲ ਅਕਾਲੀ ਦਲ ਨੂੰ ਮਜ਼ਬੂਤੀ ਮਿਲੇਗੀ।
ਚੜ੍ਹਦੀ ਕਲਾ ਹੋਏਗੀ, ਚੜ੍ਹਦੀ ਕਲਾ।
ਤਾਂ ਬਿਲਕੁਲ ਇਹ ਸਭ ਤੋਂ ਪਹਿਲਾਂ ਨਹੀਂ ਨਹੀਂ ਇੱਕ ਸਰ ਸਵਾਲ ਤੁਹਾਡੇ ਹਲਕੇ ਦੇ ਨਾਲ ਜੁੜਿਆ ਹੋਇਆ ਹੈ, ਕਾਂਗਰਸੀ ਆਗੂ ਵੱਲੋਂ ਸਵਾਲ ਖੜੇ ਕੀਤੇ ਗਏ, ਕਿੰਤੂ ਪਰੰਤੂ ਕੀਤੇ ਗਏ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਸਤਾਈ ਦੀ ਚੋਣ ਜਿਹੜੀ ਆ ਹੁਣ ਥੋੜ੍ਹੀ ਦੇਰ ਤੱਕ ਹੋਏਗੀ। ਚਾਰ ਹਾਂ, ਉਹ ਤੇ ਉਹਨਾਂ ਦਾ ਕੰਮ ਹੈ ਸਵਾਲ ਖੜੇ ਕਰਨਾ, ਸਾਡਾ ਕੰਮ ਹੈ ਕੰਮ ਕਰਨਾ ਜੀ। ਤੇ ਅਸੀਂ ਬੜੀ ਤਨਦੇਹੀ ਦੇ ਨਾਲ ਕੰਮ ਕਰੀ ਜਾਂਦੇ ਆ, ਹੌਲੀ ਹੌਲੀ ਰਫਤਾਰ ਦੇ ਨਾਲ ਕਦਮ ਕਦਮ ਅੱਗੇ ਵੱਧਦੇ ਜਾਂਦੇ ਹਾਂ। ਅੱਜ ਪ੍ਰਧਾਨ ਦੀ ਚੋਣ ਹੋਵੇਗੀ, ਆਪੇ ਸਾਰੀ ਦੁਨੀਆ ਨੂੰ ਪਤਾ ਲੱਗ ਜੂਗਾ।
ਇੱਕ ਪ੍ਰਕਿਰਿਆ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾਂਦੇ ਆ, ਕਿਸ ਤਰੀਕੇ ਦਾ?
ਪਰ ਕਿਰਿਆ ਪ੍ਰਕਿਰਿਆ ਉਹਨਾਂ ਦੇ ਹਮੇਸ਼ਾ ਹੀ ਭਾਵੇਂ ਜੋ ਚੰਗੇ ਤੋਂ ਚੰਗਾ ਕੰਮ ਕਰੀਏ, ਉਹਨਾਂ ਨੇ ਵਿਰੋਧਤਾ ਹੀ ਕਰਨੀ ਹੁੰਦੀ ਹੈ। ਉਹਨਾਂ ਦੀ ਸਾਨੂੰ ਕੋਈ ਪਰਵਾਹ ਨਹੀਂ ਗੀ।
ਯਾਨੀ ਕਿ ਅੱਜ ਜਿਹੜਾ ਵੀ ਪ੍ਰਧਾਨ ਮਿਲੇਗਾ ਉਹਦੇ ਨਾਲ ਅਕਾਲੀ ਦਲ ਨੂੰ ਮਜ਼ਬੂਤੀ ਮਿਲੇਗੀ।
ਚੜ੍ਹਦੀ ਕਲਾ ਹੋਏਗੀ, ਚੜ੍ਹਦੀ ਕਲਾ।
ਤਾਂ ਬਿਲਕੁਲ ਇਹ ਸਭ ਤੋਂ ਪਹਿਲਾਂ ਨਹੀਂ ਨਹੀਂ ਇੱਕ ਸਰ ਸਵਾਲ ਤੁਹਾਡੇ ਹਲਕੇ ਦੇ ਨਾਲ ਜੁੜਿਆ ਹੋਇਆ ਹੈ, ਕਾਂਗਰਸੀ ਆਗੂ ਵੱਲੋਂ ਸਵਾਲ ਖੜੇ ਕੀਤੇ ਗਏ, ਕਿੰਤੂ ਪਰੰਤੂ ਕੀਤੇ ਗਏ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਸਤਾਈ ਦੀ ਚੋਣ ਜਿਹੜੀ ਆ ਹੁਣ ਥੋੜ੍ਹੀ ਦੇਰ ਤੱਕ ਹੋਏਗੀ। ਚਾਰ ਹਾਂ, ਉਹ ਤੇ ਉਹਨਾਂ ਦਾ ਕੰਮ ਹੈ ਸਵਾਲ ਖੜੇ ਕਰਨਾ, ਸਾਡਾ ਕੰਮ ਹੈ ਕੰਮ ਕਰਨਾ ਜੀ। ਤੇ ਅਸੀਂ ਬੜੀ ਤਨਦੇਹੀ ਦੇ ਨਾਲ ਕੰਮ ਕਰੀ ਜਾਂਦੇ ਆ, ਹੌਲੀ ਹੌਲੀ ਰਫਤਾਰ ਦੇ ਨਾਲ ਕਦਮ ਕਦਮ ਅੱਗੇ ਵੱਧਦੇ ਜਾਂਦੇ ਹਾਂ। ਅੱਜ ਪ੍ਰਧਾਨ ਦੀ ਚੋਣ ਹੋਵੇਗੀ, ਆਪੇ ਸਾਰੀ ਦੁਨੀਆ ਨੂੰ ਪਤਾ ਲੱਗ ਜੂਗਾ।
ਇੱਕ ਪ੍ਰਕਿਰਿਆ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾਂਦੇ ਆ, ਕਿਸ ਤਰੀਕੇ ਦੇ?
ਪਰ ਕਿਰਿਆ ਪ੍ਰਕਿਰਿਆ ਉਹਨਾਂ ਦੇ ਹਮੇਸ਼ਾ ਹੀ ਭਾਵੇਂ ਜੋ ਚੰਗੇ ਤੋਂ ਚੰਗਾ ਕੰਮ ਕਰੀਏ, ਉਹਨਾਂ ਨੇ ਵਿਰੋਧਤਾ ਹੀ ਕਰਨੀ ਹੁੰਦੀ ਹੈ। ਉਹਨਾਂ ਦੀ ਸਾਨੂੰ ਕੋਈ ਪਰਵਾਹ ਨਹੀਂ ਗੀ।
ਯਾਨੀ ਕਿ ਅੱਜ ਜਿਹੜਾ ਵੀ ਪ੍ਰਧਾਨ ਮਿਲੇਗਾ, ਉਹਦੇ ਨਾਲ ਅਕਾਲੀ ਦਲ ਨੂੰ ਮਜ਼ਬੂਤੀ ਮਿਲੇਗੀ।
ਚੜ੍ਹਦੀ ਕਲਾ ਹੋਏਗੀ, ਚੜ੍ਹਦੀ ਕਲਾ।
ਤਾਂ ਬਿਲਕੁਲ ਇਹ ਨੇ।
ਸਤਾਈ।